ਤੇ ਲੀਡਰ ਆਪਾਂ ਇੱਥੇ ਪੈਣਾ ਨਾ?
ਨਹੀਂ, ਮੈਂ ਕਦੇ ਪੈ ਜਾਂਦਾ, ਉਦੋਂ ਪੰਜ ਛੇ ਦਿਨ ਪਿਆ ਮੈਨੂੰ, ਫਿਰ ਮੈਂ ਤਾੜਿਆ।
ਹਾਂ,
ਮੈਂ ਕਿਹਾ ਭਰਾਵਾ ਗੱਲ ਸੁਣ ਲਾ, ਅਸੀਂ ਤਾਂ ਜੇ ਸਾਡੇ ਕੋਈ ਪ੍ਰਾਹੁਣਾ ਇੰਨੇ ਦਿਨ ਰਹਿ ਜੇ ਨਾ, ਅੱਠ ਸੱਤ ਦਿਨ, ਆਹੋ ਅਸੀਂ ਇਹਦੇ ਘਰ ਹੀ ਪਾਈ ਬੈਠਾ।
ਹਾਂ, ਸੌਰੀ ਗਿਆ ਸੀ। ਹਾਂ,
ਹੁਣ ਮੈਂ ਕਿਹਾ ਤੈਨੂੰ ਆਇਆ ਉਹਦੇ ਹੁਣੇ ਘਰ ਪਾਈ ਬੈਠਾ ਹੱਥ ਪਿਆ ਹੈ। ਛੇ ਛੇ ਰਾਤਾਂ ਰਹਿਣੀਆਂ ਕੋਈ ਅਗਲਾ ਦਾ ਇੱਜ਼ਤ ਘਟਦੀ।
ਸਹੀ ਗੱਲ ਆ ਬਾਈ। ਨਹੀਂ ਨਹੀਂ ਗੱਲ
ਮੈਂ ਕਿਹਾ
ਵਾਕਈ ਸਹੀ ਗੱਲ ਆ।
ਤੂੰ ਬੰਦਾ ਬਣ, ਦੋ ਰਾਤਾਂ ਰਹਿ, ਚੱਲ ਵੱਧ ਤੋਂ ਵੱਧ ਤਿੰਨ ਰਹਿ, ਛੇ ਰਾਤਾਂ ਤਾਂ ਬਾਹਲੀਆਂ ਬੇਵਜ੍ਹਾ।
ਹਾਂ, ਸੇਮ ਨਾਲੇ ਦੀ ਆਪਣੀ ਸਫਾਈ ਪ੍ਰੋਪਰ ਨਹੀਂ ਹੋਈ ਰਹਿੰਦੀ ਹਜੇ, ਪਰ ਇਹਦੀ ਸਫਾਈ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਹੁਣ ਆਇਆ ਹੁਣ ਗਾਂਹ ਮੀਂਹ ਪੈਣ ਲੱਗ ਜਾਣਗੇ
ਹਾਂ, ਇਹ ਵੀ ਜ਼ਰੂਰੀ ਹੈ, ਬੰਦੇ ਬੰਦੇ ਲਾਉਣ ਠੇਕੇਦਾਰ।
ਤੇ ਆਪਣਾ ਤਾਂ ਹੀ ਏਰੀਆ ਸੇਮ ਵਾਲਾ ਮਾੜੇ ਨਾਲ ਪਾਣੀ ਓਵਰਫਲੋ ਹੋ ਜਾਂਦਾ।
ਆਹੋ, ਮਾੜਾ ਜਿਹਾ ਨਾ ਪਾਣੀ ਹੋ ਜਾਂਦਾ।
ਤਾਂ ਕਰਕੇ ਇਹਦੀ ਬੇਨਤੀ ਸਾਡੀ ਵੀ ਕਿ ਸਾਡੀ ਵੀਡੀਓ ਦੇਖ ਰਿਹਾ ਜਾਂ ਕੋਈ ਕਰਵਾ ਸਕਦਾ ਤਾਂ ਪਹਿਲ ਦੇ ਆਧਾਰ ਤੇ ਇਹ ਕੰਮ ਜ਼ਰੂਰ ਕਰੇ।
ਹਾਂ, ਇਹ ਇਹ ਕਰਵਾ ਸਕਦਾ ਉਹ ਜ਼ਰੂਰ ਕਰੇ।
ਸਾਡੇ ਤਾਂ ਇੰਨੀ ਸੇਮ ਸੀ, ਗੱਲਾਂ ਹੀ ਛੱਡ ਦਿਓ, ਪਾਣੀ ਜਮਾ ਉੱਤੇ ਹੁੰਦਾ ਸੀਗਾ, ਜਮਾ ਹੀ ਉੱਤੇ।
ਉੱਤੇ ਦੋ ਫੁੱਟ ਤੇ ਹੀ
ਹਾਂ, ਇਹ ਤਾਂ ਹੁਣ ਮਾੜਾ ਮੋਟਾ ਫਰਕ ਪਿਆ।
ਆਹੋ ਮਾੜਾ ਫਰਕ ਪਿਆ।
ਤੇ ਬਥੇਰੇ ਸਾਲ ਬਹੁਤ ਸਾਰੀਆਂ ਜ਼ਮੀਨਾਂ ਜਿਹੜੀਆਂ ਵਿਹਲੀਆਂ ਪਈਆਂ ਰਹੀਆਂ
ਹਾਂ, ਬੇਕਾਰ।
ਤੇ ਬਥੇਰੇ ਜ਼ਿਮੀਂਦਾਰ ਆ ਜਿਹੜੇ ਭਰਾ ਸਾਡੇ ਵਰਗੇ ਮਤਲਬ ਮਾਂਜੇ ਗਏ ਉਦੋਂ ਸੇਮ 'ਚ।
ਹਾਂ, ਮੰਨਦੇ ਗਏ।
ਸਾਡੇ ਪਿੰਡ ਜ਼ਮੀਨ ਦਾ ਰੇਟ ਉਦੋਂ ਬਾਈ ਜੀ ਲੱਖ ਰੁਪਏ ਕਿੱਲਾ ਰਹਿ ਗਿਆ ਸੀਗਾ। ਯਾਰ ਹੁਣ ਤੂੰ ਵੇਖ ਲੈ ਵੀ ਜਿਹਦੇ ਕੋਲ ਚਾਲੀ ਪੰਜਾਹ ਕਿੱਲੇ ਜ਼ਮੀਨ ਹੈ, ਠੀਕ ਹੈ, ਸਰਦਾਰ ਬੰਦਾ ਉਹ ਸੇਮ 'ਚ ਉਹਦੀ ਜ਼ਮੀਨ ਆ ਗਈ ਤਾਂ ਨਾ ਤਾਂ ਦਿਹਾੜੀ ਕਰਨ ਜੋਗਾ, ਆਮਦਨ ਖੇਤ 'ਚ ਹੁੰਦੀ ਨਹੀਂ।
ਹਾਂ, ਆਹੋ, ਹਾਂ ਹਾਂ,
ਤੇ ਉਹਨਾਂ ਟਾਈਮਾਂ ਦੇ ਵਿੱਚ ਜ਼ਿਮੀਂਦਾਰਾਂ ਨੇ ਬਹੁਤ ਔਖਾ ਟਾਈਮ ਪਾਸ ਕਰਿਆ ਸੀਗਾ, ਬਸ ਇਕੱਲਾ ਮੰਗ ਨਹੀਂ ਸਕਦੇ ਸੀ, ਨਹੀਂ ਕਸਰ ਕੋਈ ਨਹੀਂ ਸੀ।
ਬਹੁਤ ਤਕਲੀਫਾਂ ਝੱਲੀਆਂ। ਆਹੋ, ਆ ਜਾਂਦਾ ਕਿਰਾ।
ਹੋਰ ਲੀਡਰਾ ਕਿੱਧਰ ਚੱਲ ਪਿਆ?
ਠੀਕ ਹੈ, ਉੱਥੇ ਹੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਸੁਣਾ ਫਿਰ?
ਠੀਕ ਹੈ, ਆ ਜਾ ਕੇ।
ਚੱਲ ਹੋਰ ਕਿੱਧਰ ਗਿਆ ਆਪਣਾ ਯਾਰ?
ਉਦੋਂ ਤਾਂ ਮੈਂ ਆ ਗਿਆ ਹਾਂ, ਉਦੋਂ ਮਲੋਟ ਜਾ ਕੇ ਆਉਂਦੇ ਆ ਦਾ ਉਹ ਮੁੜਿਆ ਆਇਆ ਹੁਣ।
ਹਾਂ, ਤੇਰਾ ਹੁਣ ਇੱਥੇ ਕਰ ਲਈ ਕਿ ਉੱਥੇ ਹੀ ਹੈ?
ਰਿਹਾਇਸ਼ ਤਾਂ ਹੁਣ ਤਾਂ ਇੱਥੇ ਹੀ ਹੈ।
ਹੋਰ ਸੁਣਾ, ਸਿਹਤ ਤਕੜੀ ਆ ਬਾ?
ਹਾਂ ਹਾਂ, ਠੀਕ ਠੀਕ ਹੈ।
ਤੇ ਨਰੇਗਾ ਵਾਲੇ ਆ ਗਏ ਪੈਸੇ?
ਨਰੇਗਾ ਵਾਲੇ ਬਈ ਹਜੇ ਗਿਆਰਾਂ ਦਿਨਾਂ ਦੇ ਪੈਸੇ ਰਹਿੰਦੇ ਆ।
ਗਿਆਰਾਂ ਦੇ ਰਹਿੰਦੇ ਆ।
ਹਾਂ,
ਕਿੰਨੀ ਦਿਹਾੜੀ ਆ ਹੁਣ?
ਤਿੰਨ ਸੌ ਤੇ ਛਿਆਲੀ ਰੁਪਈਏ ਆ, ਛਿਆਲੀ ਰੁਪਈਏ।
ਤਿੰਨ ਸੌ ਛਿਆਲੀ ਰੁਪਈਏ। ਠੀਕ ਹੈ,
ਨਰੇਗਾ ਵਾਲੇ ਪੰਜ ਛੇ ਮਹੀਨੇ ਹੋ ਗਏ ਲਾਇਆ ਨੂੰ, ਉਹ ਨਹੀਂ ਆਏ ਹਜੇ,
ਚੱਲ ਆ ਜਾਣਗੇ। ਅੱਛਾ, ਪੁਰਾਣੇ ਰਹਿੰਦੇ ਆ।
ਪੁਰਾਣੇ ਰਹਿੰਦੇ ਆ।
ਤੇ ਐਂ ਪਤਾ ਲੱਗ ਜਾਂਦਾ ਕਿਹੜੀ ਕਿਹੜੀ ਡੇਟ ਤੇ ਆਏ ਆ?
ਉਹ ਡੇਟ ਤਾਂ ਹੁਣ ਹੁਣ ਨਹਿਰ ਤੇ ਲਾਏ ਸੀ ਪੰਜ ਪੰਜ ਛੇ ਛੇ ਦਿਨ, ਇਹ ਵੀ ਨਹੀਂ ਆਏ, ਇਹ ਵੀ ਨਹੀਂ ਆਏ।
ਹਾਂ, ਨਰੇਗਾ ਨੇ ਛੇ ਵੀ ਨਹੀਂ ਆਏ।
ਆਹ ਹੁਣ ਸੇਮ ਨਾਲੇ ਜੇ ਤੇ ਲਾਏ ਆ, ਕੱਲ੍ਹ ਬੰਦ ਕਰੇ ਆ ਛੇ ਦਿਨ।
ਹਾਂ, ਸੇਮ ਨਾਲੇ ਦੀ ਸਫਾਈ ਕਰਦੇ ਸੀ?
ਸਫਾਈ ਪਾਸੇ ਆਸੇ ਤੋਂ ਜਿਹੜੇ ਕੋਈ ਮਿੱਟੀ ਮੁੱਟੀ ਦੀ
ਸੇਮ ਨਾਲੇ ਦੀ ਆਪਣੀ ਸਫਾਈ ਪ੍ਰੋਪਰ ਨਹੀਂ ਹੋਈ ਰਹਿੰਦੀ ਹਜੇ ਮਸ਼ੀਨ ਨਾਲ।
ਆਹ ਪਟੜੀ ਜੀ ਸਾਫ਼ ਕਰੀਏ ਤਾਂ।
ਹਾਂ, ਉਹ ਵੱਡੀ ਮਸ਼ੀਨ ਸਾਫ਼ ਕਰੂਗੀ।
ਆਹੋ, ਇਹੋ ਜਿਹੀ ਹੈ ਤਾਂ।
ਪਹਿਲਾਂ ਪੋਕਲੈਂਡ ਮਸ਼ੀਨ ਆਉਂਦੀ ਹੁੰਦੀ ਸੀ, ਉਹਦੇ ਨਾਲ ਸਾਫ਼ ਕਰਦੇ ਹੁੰਦੇ ਸੀ।
ਆਹੋ, ਉੱਥੇ ਬੰਦੇ ਲਾਉਂਦੇ ਸੀ, ਹੁਣ ਤਾਂ ਬੰਦੇ ਲਾਉਣੋਂ ਹੀ ਹਟ ਗਏ। ਦੋ ਦੋ ਮਹੀਨੇ ਅਸੀਂ ਸਫਾਈ ਕਰੀ ਜਾਂਦੇ ਸੀ ਬੰਦੇ, ਸਾਰੀਆਂ ਵੱਢ ਵੁੱਢ ਪੰਨੀਆਂ ਬਣਾ ਦਿੰਦੇ ਆ ਵਧੀਆ।
ਹਾਂ, ਪਰ ਇਹਦੀ ਸਫਾਈ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਹੁਣ ਆਇਆ ਹੁਣ ਗਾਂਹ ਮੀਂਹ ਪੈਣ ਲੱਗ ਜਾਣਗੇ
ਹਾਂ, ਇਹਦੀ ਜ਼ਰੂਰੀ ਆ ਬੰਦੇ ਬੰਦੇ ਲਾਉਣ ਠੇਕੇਦਾਰ।
ਤੇ ਆਪਣਾ ਤਾਂ ਹੀ ਏਰੀਆ ਸੇਮ ਵਾਲਾ ਮਾੜੇ ਨਾਲ ਪਾਣੀ ਓਵਰਫਲੋ ਹੋ ਜਾਂਦਾ।
ਆਹੋ, ਮਾੜੇ ਨਾਲ ਪਾਣੀ ਹੋ ਜਾਂਦਾ।
ਤਾਂ ਕਰਕੇ ਇਹਦੀ ਬੇਨਤੀ ਸਾਡੀ ਵੀ ਕਿ ਸਾਡੀ ਵੀਡੀਓ ਦੇਖ ਰਿਹਾ ਜਾਂ ਕੋਈ ਕਰਵਾ ਸਕਦਾ ਤਾਂ ਪਹਿਲ ਦੇ ਆਧਾਰ ਤੇ ਇਹ ਕੰਮ ਜ਼ਰੂਰ ਕਰੇ, ਸਭ ਤੋਂ ਜ਼ਰੂਰੀ ਚੀਜ਼ ਹੈ ਇਹ।
ਹਾਂ, ਇਹ ਇਹ ਕਰਵਾ ਸਕਦਾ ਹੈ, ਇਹ ਜ਼ਰੂਰ ਕਰੇ। ਹਾਂ
ਸਾਡੇ ਤਾਂ ਇੰਨੀ ਸੇਮ ਸੀ, ਤੁਸੀਂ ਗੱਲਾਂ ਹੀ ਛੱਡ ਦਿਓ, ਪਾਣੀ ਜਮਾ ਉੱਤੇ ਹੁੰਦਾ ਸੀਗਾ, ਜਮਾ ਹੀ ਉੱਤੇ।
ਹਾਂ, ਉੱਤੇ ਦੋ ਫੁੱਟ ਤੇ ਹੀ।
ਹਾਂ, ਇਹ ਤਾਂ ਹੁਣ ਮਾੜਾ ਮੋਟਾ ਫਰਕ ਪਿਆ।
ਆਹੋ, ਮਾੜਾ ਜਿਹਾ ਫਰਕ ਪਿਆ।
ਤੇ ਬਥੇਰੇ ਸਾਲ ਬਹੁਤ ਸਾਰੀਆਂ ਜ਼ਮੀਨਾਂ ਜਿਹੜੀਆਂ ਵਿਹਲੀਆਂ ਪਈਆਂ ਰਹੀਆਂ ਤੇ ਬਥੇਰੇ ਜ਼ਿਮੀਂਦਾਰ ਆ ਜਿਹੜੇ ਭਰਾ ਸਾਡੇ ਵਰਗੇ ਮਤਲਬ ਮਾਂਜੇ ਗਏ ਉਦੋਂ ਸੇਮ 'ਚ।
ਹਾਂ, ਬੇਕਾਰ। ਹਾਂ ਹਾਂ, ਮੰਨਦੇ ਗਏ।
ਸਾਡੇ ਪਿੰਡ ਜ਼ਮੀਨ ਦਾ ਰੇਟ ਉਦੋਂ ਬਾਈ ਜੀ ਲੱਖ ਰੁਪਏ ਕਿੱਲਾ ਰਹਿ ਗਿਆ ਸੀਗਾ, ਤੇ ਉਦੋਂ ਬਾਅਦ ਥੋੜ੍ਹੇ ਸਮੇਂ ਬਾਅਦ ਹੀ ਫਿਰ ਤੇਜ਼ੀ ਆ ਗਈ।
ਹਾਂ, ਰਹਿ ਗਿਆ ਸੀ ਲੱਖ। ਹਾਂ, ਪਤਾ।
ਯਾਰ ਹੁਣ ਤੂੰ ਵੇਖ ਲੈ ਵੀ ਜਿਹਦੇ ਕੋਲ ਚਾਲੀ ਪੰਜਾਹ ਕਿੱਲੇ ਜ਼ਮੀਨ ਹੈ, ਠੀਕ ਹੈ, ਸਰਦਾਰ ਬੰਦਾ ਉਹ, ਸੇਮ 'ਚ ਉਹਦੀ ਜ਼ਮੀਨ ਆ ਗਈ ਤਾਂ ਨਾ ਤਾਂ ਦਿਹਾੜੀ ਕਰਨ ਜੋਗਾ, ਆਮਦਨ ਖੇਤ 'ਚ ਹੁੰਦੀ ਨਹੀਂ।
ਹਾਂ, ਸਰਦਾਰ। ਆਹੋ, ਉਹੀ ਜੀ। ਹਾਂ ਹਾਂ,
ਤੇ ਉਹਨਾਂ ਟਾਈਮਾਂ ਦੇ ਵਿੱਚ ਜ਼ਿਮੀਂਦਾਰਾਂ ਨੇ ਬਹੁਤ ਔਖਾ ਟਾਈਮ ਪਾਸ ਕਰਿਆ ਸੀਗਾ, ਬਸ ਇਕੱਲਾ ਮੰਗ ਨਹੀਂ ਸਕਦੇ ਸੀ, ਨਹੀਂ ਕਸਰ ਕੋਈ ਨਹੀਂ ਸੀ।
ਦੁੱਖ ਤਕਲੀਫਾਂ ਝੱਲੀਆਂ। ਆਹੋ, ਹਾਂ।
ਤੇ ਪਰਮਾਤਮਾ ਇਹੋ ਜਿਹਾ ਟਾਈਮ ਕਿਸੇ ਦੁਸ਼ਮਣ ਤੇ ਵੀ ਨਹੀਂ ਲੈ ਕੇ ਆਵੇ।
ਉਦੋਂ
ਸੇਮ ਤਾਂ ਇਹੋ ਚੀਜ਼ ਕੁਛ ਨਹੀਂ ਹੋਣ ਦਿੰਦੀ, ਕੁਛ ਹੀ ਲਾ ਲਓ ਤੁਸੀਂ।
ਉਦੋਂ ਅਸੀਂ ਗਏ ਜਦੋਂ ਮੈਂ ਮੈਂਬਰ ਸਾਂ, ਅਸੀਂ ਆਖਿਆ ਮਤਾ ਪਾ, ਡੀਸੀ ਦਾ ਕਿੰਨਾ ਮਤਾ ਪਾ ਦਿਆਂ?
ਹਾਂ ਹਾਂ ਹਾਂ
ਅਸੀਂ ਆਖਿਆ ਜੀ ਪਾ ਦੇ ਸੱਤ ਕੁ ਸਾਢੇ ਛੇ ਲੱਖ ਦਾ ਤਾਂ ਪਾ।
ਹਾਂ।
ਡੀਸੀ ਦਾ ਰੇਟ ਤਾਂ ਹੈ ਨਹੀਂ ਸਾਢੇ ਛੇ ਦਾ, ਪਰ ਜੇ ਤੁਸੀਂ ਬਾਹਲਾ ਕਰਦੇ ਤਾਂ ਮੈਂ ਸਾਢੇ ਪੰਜ ਪਾ ਦਿੰਦਾ।
ਹੂੰ
ਉਹ ਤਾਂ ਪੰਜ ਕੁ ਦਾ ਰੇਟ ਸੀਗਾ ਉਦੋਂ।
ਸਾਡੇ ਕਾਹਦੇ ਵਾਸਤੇ?
ਆਹ ਸੇਮ ਨਾਲੇ ਦਾ, ਜਿਹੜੀਆਂ ਜ਼ਮੀਨਾਂ ਆਉਂਦੀਆਂ ਸੀ ਸੇਮ ਨਾਲੇ 'ਚ ਕਿਸੇ ਦੀਆਂ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਉਦੋਂ ਮਤਲਬ ਕਿੰਨਾ ਦਿੱਤਾ ਸੀ ਕਿੱਲੇ ਦਾ?
ਸਾਢੇ ਪੰਜ।
ਕਿੱਲੇ ਦਾ ਉਹਨਾਂ ਟਾਈਮਾਂ 'ਚ ਤਾਂ ਬਹੁਤ ਸੀ, ਸਾਢੇ ਪੰਜ।
ਹਾਂ, ਆਹੋ, ਉਹਨਾਂ ਟਾਈਮਾਂ 'ਚ ਪੰਜ ਕੁ ਦਾ ਭਾਅ ਸੀ। ਊਂ ਤਾਂ ਉਹ ਤਾਂ ਚੱਲ ਮੈਂ ਸਾਢੇ ਪੰਜ ਪਾ ਦਿੰਦਾ, ਬਾਹਲਾ ਤੁਸੀਂ ਕਰਦੇ ਤਾਂ।
ਹਾਂ, ਆਪਣੇ ਵੀ ਹੁਣ ਬਹੁਤ ਸਾਲਾਂ ਬਾਅਦ ਜ਼ਮੀਨ ਦਾ ਰੇਟ ਵਧਿਆ ਨਹੀਂ। ਪਹਿਲਾਂ ਹੁੰਦਾ ਸੀ ਵੀਹ ਲੱਖ ਰੁਪਈਆ, ਬਾਈ ਲੱਖ, ਪੱਚੀ ਲੱਖ ਵੱਧ ਤੋਂ ਵੱਧ।
ਉਹਦੇ
ਪਰ ਆਏਂ ਆ ਨਾ, ਹੁਣ ਤੈਨੂੰ ਦੱਸਦਾ ਵੀ ਜਿਵੇਂ ਜਿਹੜੀ ਰੋਡ ਤੇ ਸਾਡੀ ਹੁਣ ਅੱਡੇ ਉੱਡੇ ਨਹੀਂ ਲੱਗਦੀ ਜ਼ਮੀਨ, ਉੱਥੇ ਦਾ ਰੇਟ ਹੈਗਾ ਐਵੇਂ ਕਹਿ ਦਈਏ ਕੋਈ ਪੰਜਾਹ ਲੱਖ ਦੇ ਨੇੜੇ, ਸ਼ਾਇਦ ਜ਼ਿਆਦਾ ਹੋਵੇ ਤਾਂ ਜ਼ਿਆਦਾ ਹੋਵੇ।
ਹਾਂ, ਹੈਗਾ ਹੈ, ਹੈਗਾ ਉੱਥੇ ਤਾਂ
ਪਰ ਆਮ ਆਪਣੇ ਰੇਟ ਰਿਹਾ ਹੈਗਾ ਜ਼ਿਆਦਾਤਰ ਇਦੋਂ ਪਹਿਲਾਂ ਤਾਂ ਹਾਂ ਪੱਚੀ ਤਾਂ ਹੀ ਲਾ ਲਾ, ਬਸ ਆਏਂ ਆ ਵੀ ਅਲੱਗ ਅਲੱਗ ਜ਼ਮੀਨ ਦੇ ਹਿਸਾਬ ਨਾਲ।
ਪੱਚੀ ਤੀਹ ਦਾ। ਹਾਂ, ਆਹੋ, ਜ਼ਮੀਨਾਂ ਜ਼ਮੀਨਾਂ ਵੇਖ।
ਤੇ ਠੇਕਾ ਵੀ ਆਪਣੇ ਘੱਟ ਹੀ ਰਿਹਾ, ਹੁਣ ਵਧਿਆ ਥੋੜਾ ਸਮਝ ਹੋਇਆ ਠੇਕਾ ਵਾਧੇ ਨੂੰ ਵੀ।
ਹਾਂ,
ਤੇ ਲੱਤ ਨੂੰ ਕੀ ਹੋ ਗਿਆ, ਲੰਗ ਮਾਰਦਾ ਲੀਡਰ?
ਇਹ ਤਾਂ ਬਾਹਲੇ ਸਾਲਾਂ ਦਾ ਇੰਨਾ ਹੀ ਹੈ, ਨਾ ਵਧਿਆ ਨਾ ਘਟਿਆ, ਨਾ ਮੈਂ ਕੁਛ ਕਰਾਇਆ ਇਹਦਾ।
ਅੱਛਾ, ਚੈੱਕ ਚੁੱਕ ਨਹੀਂ ਕਰਾਇਆ?
ਉਹ ਕੇਰਾਂ ਉਦੋਂ ਦ- ਅਕਸਰੇ ਉਕਸਰੇ ਜੇ ਕਰਾਏ ਸੀ।
ਹਾਂ
ਉਹ ਆਦਾ ਯਾਰ ਅੱਖ ਨਿਕਲੀ ਐ, ਨਾਨਾ ਵਾਲੇ ਨੂੰ ਵਿਖਾਇਆ ਸੀ।
ਹਾਂ ਹਾਂ। ਕੀ ਨਿਕਲੀ ਹੈ?
ਰੋ ਅੱਖ ਗੋਡੇ ਦੀ ਨਿਕਲੀ ਐ।
ਅੱਛਾ,
ਰੋਟੀ ਦੀਆਂ ਦਾ ਹੈ।
ਚਪਣੀ ਨੂੰ ਆਦਾ ਹੋਣਾ, ਚਪਣੀ ਨੂੰ ਆਦਾ ਹੋਊਗਾ।
ਆਹ ਗੋਡੇ ਦੀਆਂ ਹੁੰਦੀਆਂ ਨਾ ਪਾਸੇ ਵਾਲੀਆਂ, ਇਹ ਅੱਖਾਂ ਹੁੰਦੀਆਂ ਇਹਦੇ 'ਚ।
ਹਾਂ ਹਾਂ, ਅੱਛਾ ਠੀਕ ਹੈ। ਹਾਂ, ਇਹ ਵੀ ਬਿਮਾਰੀ ਬਹੁਤ ਜਣਿਆਂ ਨੂੰ ਯਾਰ ਗੋਡਿਆਂ ਵਾਲੀ ਹੈ ਨਾ। ਚੱਲ ਤੂੰ ਤਾਂ ਤੁਰਿਆ ਫਿਰਦਾ, ਬਥੇਰੇ ਬੰਦਿਆਂ ਦੀ ਮਤਲਬ ਘੱਟ ਉਮਰ 'ਚ ਹੀ ਗੋਡੇ ਜਿਹੜੇ ਕੰਮ ਛੱਡ ਜਾਂਦੇ ਆ।
ਹਾਂ, ਜੋ ਹਾਂ, ਜਿੰਨਾ ਸਰੀਰ ਹੀ ਨਹੀਂ ਜਿੰਨਾ ਤੋਂ।
ਲੀਡਰ ਆਇਆ ਜੀ ਬਰਾਊਨ ਸਿੰਘ ਕੋਲੇ, ਤੇ ਬਰਾਊਨ ਸਿੰਘ ਮੈਨੂੰ ਲੱਗਦਾ ਹੈ ਨਹੀਂ ਘਰੇ,
ਉਹ ਆਇਆ ਨਹੀਂ ਹੋਣਾ, ਆ ਜਾਂਦਾ ਤਾਂ ਇੱਥੇ ਹੀ ਖੜੀ ਹੁੰਦੀ ਗੱਡੀ।
ਡਿਊਟੀ ਗਿਆ ਵੇ।
ਉਹ ਮਲੋਟ ਗਏ ਸੀ, ਆ ਜਾਂਦਾ ਇੱਕ ਤੋਂ ਆ ਜਾਊਗਾ।
ਹਾਂ, ਸਕੂਟਰੀ ਕਾਲੀ ਸੀ ਸੱਚ, ਸਕੂਟਰੀ।
ਹੈਂ, ਸਕੂਟਰੀ ਤਾਂ ਹਾਂ,
ਚੱਲ ਵਧੀਆ ਕਰਿਆ। ਕਿੰਨਾ ਖਰਚਾ ਆ ਗਿਆ ਇੱਥੇ?
ਇਹ ਤਾਂ ਬੈਟਰੀ ਬੂਟਰੀ ਰਖਾਈ ਹੈ।
ਹੂੰ ਤੇ ਲੀਡਰ ਆਪਾਂ ਇੱਥੇ ਪੈਣਾ ਨਾ।
ਵਾਹ ਵਾਹ ਆ ਗਏ ਹੁਣ ਤਾਂ। ਨਹੀਂ, ਮੈਂ ਕਦੇ ਪੈ ਜਾਂਦਾ, ਉਦੋਂ ਪੰਜ ਛੇ ਦਿਨ ਪਿਆ ਇਹਨੂੰ, ਫਿਰ ਮੈਂ ਤਾੜਿਆ।
ਹਾਂ
ਮੈਂ ਕਿਹਾ ਭਰਾਵਾ ਗੱਲ ਸੁਣ ਲਾ, ਅਸੀਂ ਤਾਂ ਜੇ ਸਾਡੇ ਕੋਈ ਪ੍ਰਾਹੁਣਾ ਇੰਨੇ ਦਿਨ ਰਹਿ ਜੇ ਨਾ, ਅੱਠ ਸੱਤ ਦਿਨ, ਆਹੋ ਅਸੀਂ ਇਹਦੇ ਘਰ ਹੀ ਪਾਈ ਬੈਠਾ ਹੈ।
ਹਾਂ, ਸੌਰੀ ਗਿਆ ਸੀ। ਹਾਂ,
ਹੁਣ ਮੈਂ ਕਿਹਾ ਤੈਨੂੰ ਆਇਆ ਉਹਦੇ ਹੁਣੇ ਘਰ ਪਾਈ ਬੈਠਾ ਹੱਸ ਪਿਆ ਹੈ। ਛੇ ਛੇ ਰਾਤਾਂ ਰਹਿਣੀਆਂ ਕੋਈ ਅਗਲਾ ਦਾ
ਸਹੀ ਗੱਲ ਆ ਬਾਈ। ਨਹੀਂ ਨਹੀਂ ਗੱਲ ਇਹ ਇੱਜ਼ਤ ਘੱਟ ਜਾਂਦੀ ਬੰਦੇ ਦੀ, ਕਿ ਨਹੀਂ?
ਇੱਜ਼ਤ ਘਟਦੀ ਹੈ। ਮੈਂ ਕਿਹਾ
ਵਾਕਈ ਸਹੀ ਗੱਲ ਆ।
ਤੂੰ ਸ- ਬੰਦਾ ਬਣ,
ਆ ਤੇ ਜਾ, ਮੇਨ ਕੰਮ ਕਰ ਬਸ।
ਹਾਂ ਦੋ ਰਾਤਾਂ ਰਹਿ, ਚੱਲ ਵੱਧ ਤੋਂ ਵੱਧ ਤਿੰਨ ਰਹਿ,
ਹਾਂ, ਨਾਲੇ ਅਗਲਾ ਸੇਵਾ ਕਰਦਾ ਫੁੱਲ, ਕਿ ਨਹੀਂ?
ਛੇ ਰਾਤਾਂ ਤਾਂ ਬਾਹਲੀਆਂ ਬੇਵਜ੍ਹਾ।
ਸਹੀ ਗੱਲ ਆ ਯਾਰ। ਐਡੇ ਐਡੇ ਬੋਰਡ ਕਰਨੇ ਹੁਣ ਤਾਂ ਬਹੁਤ ਸਮਾਂ ਲੱਗ ਜਾਂਦਾ ਹੋਣਾ ਨਾ।
ਹੂੰ ਬੋਰਡ ਤਾਂ ਆਪਣੇ ਤਾਂ ਤੂੰ ਵੇਖਿਆ ਨਹੀਂ ਹੋਣਾ, ਭੱਜੇ ਫਿਰਦੇ ਸੀ ਆਪਣੇ ਬੋਰਡ ਤੇ ਆ ਗੁਰਦੁਆਰੇ ਕੋਲੇ।
ਹਾਂ, ਕਿੱਥੇ? ਹਾਂ, ਉਹ ਤਾਂ ਮੈਨੂੰ ਛੋਟੇ ਹੁੰਦੇ ਯਾਦ ਆ, ਦੋ ਹੁੰਦੇ ਸੀ ਇੱਧਰ ਬਾਬੇ ਦਰਸ਼ਨ ਕੇ ਬਾਹਰ ਚ, ਇੱਕ ਗੁਰੂ ਘਰ ਹੁੰਦਾ ਸੀ, ਇੱਕ ਸਰਕਾਰੀ ਸਕੂਲ ਚ ਹੁੰਦਾ ਸੀ, ਤੇ ਇੱਕ ਵਰਕਸ਼ਾਪ ਵਾਲਾ ਸਾਰਿਆਂ ਨੂੰ ਯਾਦ ਆ, ਉਹ ਤਾਂ ਬੜਾ ਵੱਡਾ ਸੀ।
ਹਾਂ, ਦੋ ਬੋ ਬੋਰਡ ਇਹ ਤਾਂ ਬਾਹਲੇ ਡਬਲ ਸੀ ਬੋਰਡ। ਹਾਂ ਇਹ ਤਾਂ ਹਾਂ ਵਰਕਸ਼ਾਪ ਤਾਂ ਹੁਣ ਇਹਨਾਂ ਨੇ ਪੜਤਾ।
ਬੂਟੇ ਪੱਟ ਦਿੰਦੇ ਐਵੇਂ ਲਾਉਂਦੇ ਹੈ ਨਹੀਂ ਨਾ ਐਡੇ ਐਡੇ ਬੂਟੇ ਅਸਲ ਲਾ ਵੀ ਦਿੰਨਾ, ਹੁਣ ਕਿੰਨੇ ਸਾਲਾਂ ਚ ਹੋਊਗਾ ਪੂਰਾ ਵੱਡਾ, ਵੇਖ ਲਾ ਤੂੰ।
ਹਾਂ, ਇਹ ਤਾਂ ਕਈ ਤਾਂ ਛੇਤੀ ਹੋ ਜਾਂਦੇ, ਸਾਡੇ ਸੀ ਮੁੱਛ ਤਾਂ ਪਸ਼ੂਆਂ ਪਸ਼ੂਆਂ ਜਿਹੇ ਨੇ ਤੋੜ ਤੇ ਡਾਲੇ ਜੇ, ਨਹੀਂ ਤਾਂ ਉਹ ਬਹੁਤ ਫੱਬਦਾ ਬੋਰਡ।
ਹਾਂ, ਇਹਦੀ ਉਮਰ ਤਾਂ ਬਹੁਤ ਹੋ ਗਈ ਬਈ ਬੋਰਡ ਦੀ, ਇਹਦੀ ਤੇ ਨਹੀਂ, ਮਤਲਬ ਜਿਹੜਾ ਵਰਕਸ਼ਾਪ ਤੇ ਲੱਗਿਆ ਸੀ
ਇਹ ਤਾਂ ਹਾਂ ਇਹ ਬਹੁਤ ਉਮਰ ਹੋ ਗਈ ਦਰਖਤ।
ਤੁਹਾਡੀ ਸੁਰਤ ਤੋਂ ਪਹਿਲਾਂ ਸੀ,
ਹਾਂ, ਦਰਖਤਾਂ ਦੀ ਤਾਂ ਉਮਰ ਬਹੁਤ ਹੋ ਜਾਂਦੀ ਹੈ ਜੇ ਪੱਟੇ ਨਾ ਤਾਂ।
ਤੇ ਫਿਰ ਗਰਮੀ ਤੋਂ ਬਚਦਾ ਹੋਣਾ।
ਹਾਂ, ਬਚਤ ਹੈ ਗਰਮੀ।
ਕੱਲ ਮੀਂਹ ਆ ਗਿਆ ਅੱਜ ਫਿਰ ਗਰਮੀ ਹੋ ਗਈ ਨਾ।
ਹਾਂ, ਅੱਜ ਫੇਰ ਗਰਮੈਸ਼ ਹੈ। ਦਰਖਤ ਤਾਂ ਬਹੁਤ ਚੰਗੀ ਚੀਜ਼ ਹੈ, ਦਰਖਤਾਂ ਥੱਲੇ ਅੱਗੇ ਦਰਖਤਾਂ ਥੱਲੇ ਹੀ ਖੇਤਾਂ 'ਚ ਪਏ ਰਹਿੰਦੇ ਹਾਂ। ਉਦੋਂ ਗਰਮੀ ਥੋੜ੍ਹੀ ਜਿਹੀ ਘੱਟ ਸੀ, ਗਰਮੀ ਘੱਟ ਸੀ।
ਹਾਂ ਸਹੀ ਗੱਲ, ਗਰਮੀ ਘੱਟ ਸੀ, ਵਾਕਈ ਘੱਟ ਸੀ। ਹੁਣ ਆਇਆ ਨਾ ਸਾਰਾ ਕੁਝ ਹੀ ਵੱਧ ਗਿਆ, ਏਸੀ ਉਸੀ ਵੱਧ ਗਏ, ਪੋਲੂਸ਼ਨ ਵੱਧ ਗਿਆ।
ਆਹੋ, ਵੱਧ ਗਏ ਸੀ।
ਹਜੇ ਪਿੰਡਾਂ 'ਚ ਫਿਰ ਵੀ ਸਾਹ ਸੌਖਾ ਆਉਂਦਾ, ਸ਼ਹਿਰਾਂ 'ਚ ਬਹੁਤ ਔਖਾ ਬਾਈ।
ਹਾਂ, ਸੌਖਾ ਹਾਂ, ਔਖਾ ਹੈ ਸਾਰਾ।
ਸ਼ਹਿਰਾਂ 'ਚ ਤਾਂ ਕਰੋਨਾ ਵੇਲੇ ਬਹੁਤ ਔਖੇ ਹੋਏ, ਭੈਣ ਵਰਗੇ ਵੀ ਦੱਸਦੇ ਸੀ। ਹੁਣ ਬਾਲਕੋਨੀ ਹੁੰਦੀ ਹੈ, ਉਹ ਛੋਟਾ ਜਿਹਾ ਘਰ ਹੁੰਦਾ, ਕਦੇ ਉਧਰਲੇ ਪਾਸੇ ਜਾ ਵੜਦੇ ਵਿਚਾਰੇ, ਕਦੇ ਉਧਰ ਜਾ ਵੜਦੇ ਆ।
ਅੱਛਾ, ਆਹੋ ਛੋਟਾ ਹੀ ਹੁੰਦਾ ਹੈ,
ਪਿੰਡਾਂ 'ਚ ਤਾਂ ਚੱਲ ਫਿਰ ਵੀ ਬੰਦਾ ਤੁਰਿਆ ਫਿਰਦਾ ਰਹਿੰਦਾ ਸੀ, ਡੰਗ ਲੈ ਜਾਂਦਾ ਸੀ।
ਡੰਗ ਲੈ ਜਾਂਦਾ। ਹਾਂ
ਕਰੋਨਾ ਨੇ ਤਾਂ ਕਿਹੜਾ ਸਾਰੇ ਅੰਦਰ ਵਾੜਤੇ ਸੀ ਕਿ ਨਹੀਂ,
ਆਹ ਅੰਦਰ ਵਾੜ ਤੇ ਫਿਰ। ਹਾਂ
ਪਰ ਉਦੋਂ ਪੋਲੂਸ਼ਨ ਬਹੁਤ ਘੱਟ ਗਿਆ ਸੀ।
ਹਾਂ ਹਾਂ ਉਦੋਂ ਕਿਹੜੀਆਂ ਬਿਜਲੀਆਂ ਤੇ ਹੁੰਦੇ ਸੀ ਕੂਲਰ ਕਾਲਰ,
ਹਾਂ, ਲੋੜ ਹੀ ਨਹੀਂ ਪੈਂਦੀ ਸੀ ਬਾਈ।
ਲੋੜ ਹੀ ਨਹੀਂ ਪੈਂਦੀ ਸੀ।
ਤੇ ਰੌਣਕ ਮੇਲਾ ਇੰਨਾ ਹੁੰਦਾ, ਇੱਕ ਘਰੇ ਨਾ ਦਸ ਦਸ ਜਾਣੇ ਬਹਿ ਕੇ ਟੀ ਵੀ ਵੇਖਦੇ ਹੁੰਦੇ ਸੀ।
ਬਹੁਤ ਬਹੁਤ ਬਹੁਤ।
ਐਤਵਾਰ ਨੂੰ ਜਵਾਕ ਇਕੱਠੇ ਹੋ ਜਾਂਦੇ ਸਾਰੇ ਹੁੰਦੇ ਤੇ ਸੀ।
ਹਾਂ, ਆਹੋ,
ਸ਼ਕਤੀਮਾਨ ਵੇਂਦੇ ਪਹਿਲਾਂ ਤਾਂ ਮਤਲਬ ਬਾਰਾਂ ਇੱਕ ਵਜੇ, ਫਿਰ ਹੋਰ ਆਉਂਦਾ ਸੀ ਇੱਕ ਮੈਟਰੋ ਚੱਲਦਾ ਹੁੰਦਾ ਸੀ ਉੱਤੇ ਆਉਂਦਾ ਸੀ ਅਲਫ ਲੈਲਾ। ਬਹੁਤ ਵਧੀਆ ਟਾਈਮ ਸੀ।
ਜਾਂ ਤਾਂ ਹੁਣ ਇਹ ਹਾਂ ਹਾਂ
ਨਾ ਮੋਬਾਇਲ ਫੋਨ ਹੁੰਦੇ ਸੀ ਉਦੋਂ, ਕੁਛ ਨਹੀਂ ਹੁੰਦਾ ਸੀ ਇਹੋ ਜਿਹਾ। ਬਾਕੀ ਵੀ ਦੋਸਤੋ ਗਰਮੀ ਬਹੁਤ ਹੈ, ਪਸੀਨੋ ਪਸੀਨੀ ਹੋਈ ਜਾਂਦੇ ਆ। ਤੇ ਵੇਖੋ ਮੀਂਹ ਆ ਜੇ ਤਾਂ।
ਪਰ ਦੱਸੀ ਜਾਂਦੇ ਸੀ ਮੌਸਮ ਵਿਭਾਗ ਵਾਲੇ ਮੀਂਹ ਆ ਸਕਦਾ। ਫੋਨ ਵੀ ਪੂਰਾ ਗਰਮ ਹੋ ਗਿਆ, ਕਿਸੇ ਵਕਤ ਬੰਦ ਹੋ ਸਕਦਾ। ਬਸ ਹੁਣ ਤਾਂ ਮਾੜੀ ਮੋਟੀ ਹਵਾ ਚਲਾ ਦੇ ਰੱਬ, ਮੀਂਹ ਪਾ ਦੇ। ਅੱਗੇ ਆਣੇ ਹੁੰਦੇ ਨਾ ਸ਼ਾਮ ਨੂੰ ਮੀਂਹ ਨਾ ਆਵੇ, ਹੁਣ ਤਾਂ ਨਾ ਸ਼ਾਮ ਨੂੰ ਹੀ ਆ ਜੇ ਭਾਵੇਂ।
ਕਦੋਂ ਹੀ ਆ ਜੇ, ਆ ਜੇ।
ਹਾਂ, ਪਰ ਆ ਜੇ ਬੰਦਾ ਚੌਣ ਲੱਗ ਗਿਆ ਨਾ ਦਸ ਮਿੰਟ ਤੁਰ ਲੇ ਤਾਂ ਗਰਮੀ 'ਚ।
ਜਿਵੇਂ ਮੈਂ ਹੁਣ ਘਰੋਂ ਤੁਰ ਕੇ ਆਇਆ ਮੈਂ।
ਤੇ ਧੰਨ ਆ ਬੰਦੇ ਨਾ ਜਿਹੜੇ ਝੋਨਾ ਲਾਈ ਜਾਂਦੇ ਆ ਬਾਈ।
ਝੋਨਾ, ਹਾਂ, ਧੰਨ ਆ ਬੰਦੇ ਬਈ।
ਹੋਰ ਬਹੁਤ ਔਖਾ ਕੰਮ ਆ, ਕੋਈ ਵੀ ਬੰਦਾ ਮਿਹਨਤ ਕਰਦਾ, ਭਾਵੇਂ ਤੂੜੀ ਵਾਲੇ ਵੇਖ ਲਓ ਵੀ ਧੰਨ ਆ ਵਿਚਾਰੇ
ਆਖੇ ਨਹੀਂ ਮਰ ਕੇ ਆ ਕੇ ਡਿੱਗ ਮਾ ਮਰ ਕੇ ਆ ਕੇ ਡਿੱਗਦੇ ਆ ਝੋਨੇ ਵਾਲੇ।
ਸਾਰੇ, ਟਰੈਕਟਰ ਚਲਾਉਂਦਾ ਉਹ ਵੀ ਧੰਨ ਆ ਬੰਦਾ ਵੀ, ਬਹੁਤ ਔਖਾ ਕੰਮ ਹੈ ਇੰਨੀ ਗਰਮੀ 'ਚ।
ਹਾਂ ਹਾਂ
ਤਾਂ ਕਰਕੇ ਆਣੇ ਆ ਵੀ ਵੱਧ ਤੋਂ ਵੱਧ ਦਰਖਤ ਲਾਓ, ਲਾ ਕੇ ਉਹਨਾਂ ਨੂੰ ਵੱਡੇ ਕਰੋ।
ਆਹੋ,
ਆਪਦੇ ਜਨਮ ਦਿਨ ਤੇ ਘੱਟੋ ਘੱਟ ਇੱਕ ਬੂਟਾ ਤਾਂ ਬੰਦਾ ਲਾਵੇ ਲਾਵੇ, ਉਹਨੂੰ ਵੱਡਾ ਵੀ ਕਰੇ।
ਲਾਵੇ ਲਾਵੇ।
ਆ ਸਾਰੇ ਨਿੰਮ ਸਾਡੇ ਵੇਂਦੇ ਵੇਂਦੇ ਲਾਏ ਆ, ਤੇ ਕੁਛ ਕਸੀ ਵੀ ਲਾਏ ਆ, ਕੁਛ ਕੱਡੇ ਵਾਲਿਆਂ ਨੇ ਲਾਏ ਆ, ਤੇ ਪਰ ਇਹਨਾਂ ਨੇ ਚਲਾ ਲਏ ਬੂਟੇ।
ਹਾਂ ਹਾਂ ਹਾਂ, ਬਹੁਤ ਤਕੜੀ ਕਰਨੀ।
ਮੈਂ ਵੀ ਬਹੁਤ ਲਾਏ ਸੀ, ਪਾਣੀ ਪਾਉਂਦੇ ਪੰਦਰਾਂ ਦਿਨ ਲੋਕਾਂ ਦੇ ਘਰਾਂ 'ਚ ਜਾ ਜਾ ਕੇ, ਪਰ ਉਦੋਂ ਬਾਅਦ ਘਰਦਿਆਂ ਨੇ ਕੇਅਰ ਕਰਨੀ ਸੀ।
ਹਾਂ,
ਜਿਨ੍ਹਾਂ ਨੇ ਕੇਅਰ ਕਰ ਲਈ ਉਹਨਾਂ ਦੇ ਬਚ ਗਏ, ਇਹਨਾਂ ਨੇ ਨਹੀਂ ਕਰੀ ਮੱਚ ਗਏ।
ਆਹ ਕਿੰਨੇ ਆਹ
ਜਿੰਨਾ ਕੁਦਰਤ ਨੂੰ ਬਚਾ ਲਾਂਗੇ ਉਨੇ ਸਾਹ ਸੌਖਾ ਰਹੂਗਾ ਤੇ ਉਨੀ ਉਮਰ ਬੰਦੇ ਦੀ ਵੱਧਦੀ ਹੈ।
ਸੌਖਾ ਰੂ।
ਤੇ ਨਹੀਂ ਜਿਵੇਂ ਹਾਲਾਤ ਬਣੇ ਪਏ ਐ, ਐਂ ਤਾਂ ਕੋਈ ਮਤਲਬ ਸੱਠ ਨਹੀਂ ਟੱਪਦਾ ਕਿ ਨਹੀਂ?
ਹਾਂ, ਆਹ ਇਹਨੂੰ ਮੈਂ ਆਖਿਆ ਪੂਰੇ ਨੂੰ ਇੱਥੇ ਰੱਖ ਕੇ ਨਾ ਦੋ ਪੱਥਰ ਜੇ ਤਿੰਨ, ਇੱਕ ਟਰਾਲਾ ਮਿੱਟੀ ਦਾ ਸਟਾ ਦੇ, ਚੌਂਤਰਾ ਬਣ ਜੂਗਾ।
ਹਾਂ, ਸਹੀ ਗੱਲ ਹੈ। ਹੂੰ, ਬੈਠਣ ਨੂੰ ਵੀ ਵਧੀਆ ਤੂੰ ਵੀ।
ਹਾਂ, ਫੱਬ ਗਿਆ ਤਾਰਾ, ਹੁਣ ਮੀਂਹ ਪੈ ਗਿਆ, ਮੀਂਹ ਨਾਲ ਐ ਕੱਢਿਆ ਲੱਗਦਾ।
ਹੂੰ, ਆਹ ਦੇਖੋ ਬਾਈ, ਦਾੜੀ ਵਾਲਾ ਬੋਹੜ ਆ ਇਹ, ਕੰਧ ਜੀ ਬੜਾ ਪਿਆ ਹੁੰਦਾ।
ਦਾੜੀਆ
ਇਹ ਤੇ ਲਾਤੀ ਹੁੰਦੀਆਂ ਕੀ ਕੀ ਆ ਇਹਨਾਂ ਨੂੰ, ਕੋਲਾਂ ਕਿ ਮੋਲਾਂ?
ਗੋਲਾ ਲੱਗਦੀਆਂ
ਗੋਲਾਂ। ਵਾਹ ਵੀ ਵਾਹ, ਵਾਕਈ ਇੱਥੇ ਠੰਡੀ ਹਵਾ ਆਉਂਦੀ ਹੈ ਬਈ, ਛਾਂ ਬਹੁਤ ਸੰਘਣੀ ਹੁੰਦੀ ਹੈ ਇਹਦੀ।
ਪੱਖਿਆਂ ਪੁੱਖਿਆਂ ਨੂੰ ਆ ਵਧੀਆ। ਮੈਂ ਤਾਂ ਇੱਥੇ ਕੱਢ ਲੈਣਾ ਹੁੰਦਾ ਤਿੰਨ ਵਜੇ, ਉਹ ਇੱਥੇ ਚ ਪਿਆ ਰਹਿੰਦਾ।
ਵਧੀਆ।
ਮੈਂ ਕਿਹਾ ਤੂੰ ਪਿਆਰਾ ਭਰਾਵਾ, ਮੈਂ ਤਾਂ ਆਹੋ।
ਹਾਂ, ਸਹੀ ਗੱਲ ਆ। ਲੀਡਰ ਬੰਦਾ ਤੂੰ ਕਿ ਨਹੀਂ, ਸਾਡਾ ਨਹੀਂ ਸਰਦਾ।